Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਰਾਵੀ ਦਰਿਆ ਦੇ ਹੜ੍ਹਾਂ ਵਿੱਚ ਤੇਜ਼ ਵਹਾਅ ਕਾਰਨ ਤੁਸੀਨ ਬੰਨਾਂ ਵਿੱਚ ਕਈ ਜਗ੍ਹਾ ਤੋਂ ਪਾੜ ਪਿਆ ਸੀ, ਜਿਸ ਕਾਰਨ ਕਈ ਇਲਾਕੇ ਰਾਵੀ ਦੇ ਪਾਣੀ ਦੀ ਚਪੇਟ ਵਿੱਚ ਆਏ ਸਨ। ਅਜਿਹਾ ਹੀ ਇੱਕ ਇਲਾਕਾ ਹੈ ਕਰਤਾਰਪੁਰ ਕੋਰੀਡੋਰ ਤੋਂ ਕਰੀਬ 15 ਕਿਲੋਮੀਟਰ ਦੂਰ ਪਿੰਡ ਸਿੰਗੋਵਾਲ। ਪੂਰਾ ਪਿੰਡ 6 ਦਿਨ ਪਾਣੀ ਨਾਲ ਘਿਰਿਆ ਰਿਹਾ। ਪਿੰਡ ਦੇ ਬਿਲਕੁਲ ਨਜ਼ਦੀਕ ਸੱਕੀ ਨਾਲੇ ਦੇ ਨਾਲ ਲੱਗਦੀ ਤੁਸੀਨ ਟੁੱਟਣ ਕਾਰਨ ਅਚਾਨਕ ਪਾਣੀ ਆਇਆ ਸੀ, ਇਸ ਲਈ ਸੰਭਲਣ ਦਾ ਮੌਕਾ ਨਹੀਂ ਮਿਲਿਆ। ਪਿੰਡ ਨੀਵਾਂ ਹੋਣ ਕਾਰਨ ਘਰਾਂ ਵਿੱਚ 10 ਫੁੱਟ ਤੋਂ ਵੱਧ ਪਾਣੀ ਵੜ ਗਿਆ। ਜਿਹੜੇ ਪਿੰਡ ਵਿੱਚ ਸਨ ਉਹ ਤਾਂ ਛੱਤਾਂ ਤੇ ਚੜ੍ਹ ਗਏ, ਪਰ ਜਿਹੜੇ ਬਾਹਰ ਸਨ ਉਹ ਪਿੰਡ ਵੀ ਨਹੀਂ ਵੜ ਸਕੇ। ਇਲਾਕੇ ਦੇ ਕਿਸਾਨਾਂ ਦੀ ਹਜ਼ਾਰਾਂ ਏਕੜ ਫਸਲ 100% ਖਰਾਬ ਹੋ ਚੁੱਕੀ ਹੈ। ਦਾਣਾ ਵੀ ਨਿਕਲਣ ਦੀ ਉਮੀਦ ਨਹੀਂ ਹੈ। ਇੱਕ ਬਜ਼ੁਰਗ ਕਿਸਾਨ ਦਾ ਤਾਂ ਰੋਣਾ ਹੀ ਨਿਕਲ ਗਿਆ, ਕਹਿੰਦਾ 10 ਕਿੱਲਿਆਂ ਦਾ ਮਾਲਕ, ਪਰ ਹੜ੍ਹਾਂ ਨੇ ਤਾਂ ਸਾਨੂੰ ਮੰਗਤੇ ਬਣਾ ਦਿੱਤਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਸਿੰਘ ਨਾਮ ਜੀ ਮੇਰਾ, ਮੇਰੀ ਮਾਤਾ ਨਾਲ ਨਰਿੰਦਰਜੀਤ ਕੌਰ, ਉਹ ਸਰਪੰਚ ਜੀ। ਠੀਕ ਹੈ। ਮੇਰੇ ਪਿੰਡ 'ਚ 10 ਪਾੜ ਪਾ ਚੁੱਕੇ ਆ, ਅਜੇ ਤੱਕ ਮਹਿਕਮੇ ਵੱਲੋਂ ਡਰੇਨ ਅਧਿਕਾਰੀ ਕੋਈ ਨਹੀਂ ਪਹੁੰਚਿਆ ਅਜੇ ਤੱਕ। ਮੈਂ ਫੋਨ ਵੀ ਲਾਉਣ ਡਿਆ, ਫੋਨ ਚੁੱਕਦੇ ਨਹੀਂ ਆ ਤੇ ਕਹਿ ਦਿੰਦੇ ਆ ਅੰਮ੍ਰਿਤਸਰ 'ਚ ਹੋਣੀ ਆ, ਉਹਨਾਂ ਦਾ ਨੰਬਰ ਤੁਹਾਨੂੰ ਸੈਂਡ ਕਰ ਦਿੰਦੇ ਆ। ਨੰਬਰ ਪਹੁੰਚਦੇ ਆ, ਉਹ ਗਾੜੀ ਫੋਨ ਨਹੀਂ ਚੁੱਕਦੇ। ਮੈਂ 2-3 ਦਿਨ ਤੋਂ ਟਰਾਈ ਕਰਨ ਡਿਆ ਜੇ, ਨਹੀਂ ਕੋਈ ਇੱਥੇ ਪਹੁੰਚਣ ਡਿਆ। ਲਾਈਟ ਕੱਲ ਦੀ ਛਡਾਈ ਜੀ, ਕੱਲ ਛਡਾਈ ਹੈ।
ਸਾਡੇ ਇੱਧਰ ਨਹੀਂ
ਇੱਧਰ ਡੇਰਾ ਬਾਬਾ ਨਾਨਕ ਹੈ, ਉਹ ਲਾਈਟ ਨਹੀਂ ਆਉਂਦੀ ਜੀ। ਹਾਂਜੀ।
ਪਿੰਡ ਦਾ ਹਾਲ ਕੀ ਹੈ? ਕਿੰਨੇ ਕੁ ਲੋਕ ਫਸੇ ਦੇ ਆ, ਸਾਰਾ ਦੱਸ।
ਪਿੰਡ ਦੇ ਵਿੱਚ ਬਹੁਤ ਸਾਰੇ ਮਕਾਨ ਜਿਹੜੇ ਕਿ ਡਿੱਗ ਪਏ ਆ, ਛੱਤਾਂ ਡਿੱਗੀਆਂ ਲੋਕਾਂ ਦੀਆਂ। ਹਾਂਜੀ, ਹੋਰ ਇਹ ਕਿ ਦੂਜਾ ਸੈਕਟਰੀ ਸਾਹਿਬ, ਪੰਚਾਇਤ ਸੈਕਟਰੀ ਸਾਹਿਬ ਪਹੁੰਚੇ ਨੇ, ਇਹ ਨੁਮਾਇੰਦਾ ਲੈਣ ਦੇ ਪਿੰਡ ਦਾ, ਜਾਂਚ ਪੂਰੀ ਕਰਨ ਦੇ ਜੇ। ਹੋਰ ਸਾਡੇ ਕੋਲ ਕੋਈ ਨਹੀਂ ਪਹੁੰਚਿਆ, ਜਾਂ ਨਹਿਰ ਮਹਿਕਮੇ ਦੇ ਜੇਈ ਸਾਹਿਬ ਆਏ ਕਿ ਜੀ, ਕਹਿੰਦੇ ਸਵੇਰ ਤੋਂ ਚੱਲ ਪੈਣੇ।
ਅਜੇ ਨੋਟਿਸ ਅਧਿਕਾਰੀ ਪੁੱਜਾ ਹੀ ਨਹੀਂ?
ਨਹੀਂ ਜੀ, ਨਹੀਂ ਜੀ ਪੁੱਜਾ। ਹਾਂਜੀ।
ਸਰਕਾਰ ਕਹਿੰਦੀ ਕੰਟਰੋਲ ਰੂਮ।
ਅਜੇ ਵੀ ਤੰਬੂ ਲਾ ਕੇ ਕੋਠਿਆਂ ਦੇ ਉੱਪਰ ਨੇ, ਉਹਨਾਂ ਨੂੰ ਕੋਈ ਇੰਨੀ ਸਹਾਇਤਾ ਨਹੀਂ ਮਿਲੀ ਚੁਆਰਿਆਂ। ਜੇ ਮਿਲੀ ਆ ਪ੍ਰਾਈਵੇਟ ਸਹਾਇਤਾ, ਲੋਕਾਂ ਨੇ ਜਾ ਕੇ ਦਿੱਤਾ ਰਾਸ਼ਨ ਪਾਣੀ ਉਹਨਾਂ ਨੂੰ।
ਪੰਜਾਬ ਦੇ ਲੋਕਾਂ ਨੇ। ਤੇ ਕੋਈ ਜਾਣ ਦਾ ਰਸਤਾ ਹੈਗਾ ਉਹਨਾਂ ਨੂੰ ਕੋਈ?
ਪੱਕੀ ਸੜਕ।
ਪਿੱਛੋਂ ਦੀ?
ਪਿੱਛੋਂ ਦੀ।
ਸੜਕ ਤੇ ਕਿੰਨਾ ਕਿੰਨਾ ਪਾਣੀ ਹੈ?
ਇੱਧਰ ਨਹੀਂ ਹੈ ਕੋਈ ਵੀ ਆਪਣਾ ਡੇਰਾ, ਇੱਧਰ ਹੀ ਹੈ ਚੁਆਰੇ ਸਾਰੇ, ਸੜਕੋਂ ਇੱਧਰਲੇ ਪਾਸੇ।
ਕਿੰਨਾ ਕਿੰਨਾ ਪਾਣੀ ਹੈ ਉੱਥੇ ਸੜਕ ਤੇ?
ਸੜਕ ਤੇ ਪਾਣੀ 6 ਤੋਂ 7 ਫੁੱਟ ਹੋਏਗਾ।
ਅਜੇ ਵੀ?
ਨਹੀਂ, ਹੁਣ 3 ਤੋਂ 4 ਹੋਏਗਾ।
ਥੱਲੇ ਹੋ ਗਿਆ।
ਆਓ ਸਰਪੰਚ ਸਾਹਿਬ।
ਕਿ 3 ਕਿਲੋਮੀਟਰ ਦੇ ਵਿੱਚ 10 ਪਾੜ ਪੈ ਗਏ ਨੇ ਜਿੱਥੋਂ ਸਭ ਤੋਂ ਪਹਿਲਾਂ ਅੰਮ੍ਰਿਤਸਰ ਜ਼ਿਲ੍ਹੇ ਦਾ ਪਿੰਡ ਬੌਲੀ ਸ਼ੁਰੂ ਹੁੰਦਾ, ਬਹੁਤ ਤਗੜਾ ਨੁਕਸਾਨ ਬੌਲੀ ਪਿੰਡ ਤੋਂ ਲੈ ਕੇ ਅਜਨਾਲਾ, ਅਜਨਾਲੇ ਦੇ ਥਰੂ ਜਿੰਨੇ ਲਾਗੇ ਲਾਗੇ ਪਿੰਡ ਰਾਵੀ ਦਰਿਆ ਦੇ ਨਾਲ ਚੱਲਦੇ ਨੇ, ਇਹ ਸਾਰੇ ਟੋਟਲ ਆਲਮੋਸਟ ਈਵਨ that's ਸਾਰੇ ਪਿੰਡ ਜਿੰਨੇ ਨੇ ਸਾਰੇ ਤਬਾਹ ਹੋ ਗਏ ਨੇ। ਇਸ ਹੜ੍ਹ ਦੀ ਮਾਰ ਦੇ ਹੇਠ ਆਏ ਨੇ ਪੂਰੇ। ਜਿੰਨੀਆਂ ਸਾਡੀਆਂ ਫਸਲਾਂ ਨੇ ਤਹਿਸ ਨਹਿਸ ਹੋ ਗਈਆਂ ਨੇ, ਸਾਡੇ ਪੱਲੇ ਕੱਖ ਨਹੀਂ ਰਿਹਾ। ਸਾਨੂੰ 88 'ਚ ਵੀ ਬੜਾ ਵੱਡਾ ਧੱਕਾ ਵੱਜਾ ਸੀ, ਆ ਸਾਨੂੰ ਤੀਜਾ ਚੌਥਾ ਧੱਕਾ ਸਾਨੂੰ ਵੱਜ ਚੁੱਕਾ ਆ, ਸਾਡੇ ਪੱਲੇ ਕੱਖ ਨਹੀਂ ਰਹਿ ਗਿਆ। ਅਸੀਂ
ਕਿੰਨੇ ਦਿਨ ਹੋ ਗਏ ਭਾਜੀ ਇਹ ਟੁੱਟੇ ਨੂੰ ਬੰਦ ਤੁਹਾਡੇ?
ਇਹ ਜੀ 27 ਤਰੀਕ ਨੂੰ 3 ਵਜੇ ਸਾਡੇ ਪਾਣੀ ਆਣ ਪਹੁੰਚਾ ਸੀ, 27 ਤਰੀਕ। ਹਾਂਜੀ, ਪੰਜੀ, ਹਾਂਜੀ, 25, ਸੌਰੀ ਸੌਰੀ, 25 ਤਰੀਕ ਨੂੰ ਪਾਣੀ ਆ ਪਹੁੰਚਾ ਸੀ।
ਅਧਿਕਾਰੀ ਜਾਂ ਸਮਾਜ ਸੇਵੀ ਆ ਬੰਨ?
ਕੋਈ ਨਹੀਂ ਇੱਥੇ ਆਇਆ ਜੀ। ਤਾਂ ਤੁਸੀਂ ਪ੍ਰੈਸ ਰਿਪੋਰਟਰ ਵੀ ਸਾਡੀ ਖਬਰ ਲੈਣ ਵਾਸਤੇ ਆਏ ਹੋ। ਕੋਈ ਇੱਥੇ ਸਾਡੇ ਡਿਸਟ੍ਰਿਕਟ ਗੁਰਦਾਸਪੁਰ ਦਾ ਕੋਈ ਅਧਿਕਾਰੀ ਨਹੀਂ ਆਇਆ, ਨਾ ਡੀਸੀ ਸਾਹਿਬ ਆਏ ਨੇ, ਨਾ ਐਸਡੀਐਮ ਸਾਹਿਬ ਆਏ ਨੇ, ਨਾ ਤਹਿਸੀਲਦਾਰ ਸਾਹਿਬ ਆਏ ਨੇ, ਕੋਈ ਨਹਿਰ ਮਹਿਕਮੇ ਦਾ ਨਹੀਂ ਆਇਆ। ਉਹ ਇਸੇ ਦਾ ਮਤਲਬ ਕੋਠਿਆਂ ਤੇ ਬੈਠੇ ਨੇ, ਉੱਪਰ ਚੜ ਕੇ ਬੈਠੇ ਡੇਰਿਆਂ ਦੇ ਉੱਤੇ ਵਿਚਾਰੇ, ਤੇ ਇਸੇ ਦਾ ਤੰਬੂ ਲਾਏ ਨੇ, ਮਾੜੇ ਮੋਟੇ ਆਪਣਾ ਆਸਰਾ ਬਣਾ ਕੇ ਬੈਠੇ ਵਿਚਾਰੇ ਉਹ। ਬਹੁਤ ਬੁਰਾ ਹਾਲ ਆ, ਮਾੜਾ ਹਾਲ ਆ, ਬਹੁਤ ਹੀ ਜ਼ਿਆਦਾ।
ਮੇਰਾ ਨਾਮ ਗੁਰਲਾਲ ਸਿੰਘ ਆ, ਪਿੰਡ ਸਿੰਘਪੁਰਾ ਸਾਡਾ।
ਅੱਛਾ ਜੀ।
ਇੱਥੋਂ 3 ਕਿਲੋਮੀਟਰ ਦੇ ਏਰੀਏ ਵਿੱਚ ਘੱਟੋ ਘੱਟ 10-12 ਪਾੜ ਪਏ ਆ ਤੇ 10-15 ਹਜ਼ਾਰ ਏਕੜ ਖਰਾਬ ਹੋਈ ਹੈ ਫਸਲ। ਬਹੁਤ ਨੁਕਸਾਨ ਹੋਇਆ ਸਾਡਾ। ਸਾਨੂੰ ਗੱਲ ਨਹੀਂ ਆਉਂਦੀ, ਕਰੀਏ ਕੀ ਅਸੀਂ? ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਸਮਝਦੇ ਇਸ ਚੀਜ਼ ਨੂੰ?
ਸਰਕਾਰ ਹੀ ਆ, ਵੇਖੋ ਜੀ, ਖਲਾਈ ਨਹੀਂ ਹੋਈ, 25 ਸਾਲ ਹੋ ਗਏ ਆ, ਖਲਾਈ ਹੋਈ ਨਹੀਂ।
ਡਰੇਨ ਦੀ।
ਡਰੇਨ ਦੀ ਖਲਾਈ ਹੋਈ ਨਹੀਂ, ਕੋਈ ਅਫਸਰ ਨਹੀਂ ਵੇਖਿਆ ਅਜੇ ਤੱਕ।
ਕਿੰਨਾ ਕਿੰਨਾ ਪਾਣੀ ਸੀ?
ਪਾਣੀ ਤੇ ਘੱਟੋ ਘੱਟ ਮੈਂ 15-15 ਫੁੱਟ ਹੋਊਗਾ ਮੇਰੇ ਹਿਸਾਬ ਨਾਲ।
ਤੇ ਫਸਲਾਂ ਵੀ ਫਿਰ ਖਰਾਬ ਹੋਈਆਂ ਭਾਜੀ?
ਫਸਲ ਤੇ ਰਿਹਾ ਹੀ ਕੱਖ ਨਹੀਂ, ਵੇਖੋ ਤੁਸੀਂ ਪਿੱਛੇ ਵੇਖ ਲਓ।
ਹੁਣ ਪਾਣੀ ਉਤਰਿਆ ਤੇ ਪਾੜ ਪੂਰਨ ਕਿਉਂ ਨਹੀਂ ਕੋਈ ਆਇਆ, ਕੰਮ ਕਿਉਂ
ਅਜੇ ਤੱਕ ਕੋਈ ਆ ਨਹੀਂ ਦਿੰਦਾ।
ਤੁਸੀਂ ਆਏ ਜੀ ਅੱਜ ਬਸ, ਹੋਰ ਕੋਈ ਆਏ ਨਹੀਂ।
ਪ੍ਰੈਸ ਰਿਪੋਰਟਰ ਆਏ ਨੇ।
ਹਾਂਜੀ।
ਅਧਿਕਾਰੀ ਕੋਈ, ਪ੍ਰਸ਼ਾਸਨ ਦਾ ਕੋਈ ਨੁਮਾਇੰਦਾ?
ਕੋਈ ਨਹੀਂ ਪਹੁੰਚਿਆ ਸਰਦਾਰ ਜੀ।
ਸਾਡੇ ਨਾਲ ਸਿੰਘਪੁਰਾ ਪਿੰਡ ਆ ਇੱਥੇ ਘੱਟ ਤੋਂ ਘੱਟ ਵੀ 10 ਪਾੜ ਪੈ ਗਏ ਪਿੰਡ ਸਿੰਘਪੁਰ ਤੋਂ ਲੈ ਕੇ ਤੇ ਇੱਥੋਂ ਉਹ ਬੌਲੀ ਪਿੰਡ ਤੱਕ, ਬੌਲੀ ਪਿੰਡ ਤੱਕ।
ਜੀ।
ਇਹ ਜਿੰਨੀ ਮਾਰ ਪਈ ਆ ਸਾਨੂੰ ਇਸ ਇਲਾਕੇ ਨੂੰ ਪਈ, ਤੇ ਇਧਰੋਂ ਦੀ ਪਾਣੀ ਲੰਘਦਾ ਰਮਦਾਸ ਅਵਾਨ ਸਿੱਧਾ ਜਾ ਕੇ ਭਿੰਡੀਆਂ ਸੈਦਾਂ ਭਿੰਡੀਆਂ ਔਲਖਾਂ ਨੂੰ ਮਾਰ ਕੀਤੀ ਆ, ਅਜਨਾਲਾ ਸ਼ਹਿਰ। ਇੰਨੀ ਮਾਰ ਪਈ ਆ ਵੀ ਸਾਨੂੰ ਅਜੇ ਤੱਕ, ਅਸੀਂ 88 ਦਾ ਹੜ੍ਹ ਵੀ ਵੇਖਿਆ, ਅਸੀਂ 93 ਦਾ ਵੀ ਵੇਖਿਆ, ਅਸੀਂ 96 ਦਾ ਵੀ ਵੇਖਿਆ, ਪਰ ਇੰਨਾ ਪਾਣੀ ਨਹੀਂ ਸੀ ਆਇਆ ਜਿੰਨਾ ਐਤਕਾਂ ਆਇਆ।
ਕਿੰਨੇ ਕੁ ਪੈਲੀ ਖਰਾਬ ਹੋਈ ਭਾਜੀ?
ਮਤਲਬ ਸਾਡਾ ਤੇ 14 1500 ਏਕੜ ਜਿਹੜਾ ਸਾਰਾ ਝੋਨਾ ਖਰਾਬ ਬਿਲਕੁਲ ਹੀ ਖਤਮ ਹੋ ਗਿਆ।
ਬਾਕੀ ਤੇ ਹਜ਼ਾਰਾਂ ਏਕੜ ਹੋ ਗਈ।
ਕਿਹਦੀ ਜ਼ਿੰਮੇਵਾਰੀ ਸਮਝਦੇ ਜੀ?
ਹਾਂਜੀ।
ਕਿਹਦੀ ਜ਼ਿੰਮੇਵਾਰੀ ਸਮਝਦੇ ਗੱਲ?
ਜ਼ਿੰਮੇਵਾਰੀ ਸਰਕਾਰਾਂ ਦੀ, ਭਾਵੇਂ ਕੋਈ ਵੀ ਸਰਕਾਰ, ਅਸੀਂ ਕਿਸੇ ਸਰਕਾਰ ਦੇ ਸਿਰ ਦੋਸ਼ ਨੇ ਮਤਲਬ ਦੇਣੇ ਨਹੀਂ ਹੈ। ਮਤਲਬ ਇਹ ਸਾਰੀਆਂ ਸਰਕਾਰਾਂ ਦੀਆਂ ਨਲਾਇਕੀਆਂ ਨੇ ਜਿਹਦਾ ਜਿਹੜਾ ਅਨਸਲ ਸਾਨੂੰ ਅੱਜ ਭੁਗਤਣਾ ਪੈ ਰਿਹਾ।
ਨਹਿਰਾਂ ਵਾਲੇ ਸਫਾਈ ਸਫਾਈ ਕੀਤੀ ਕਿਤੇ?
ਨਹਿਰ ਵਾਲੇ ਤੇ ਪੱਕੀ ਹੋਈ ਜਦੋਂ ਦੀ, ਮੁੜ ਕੇ ਸਫਾਈ ਕੋਈ ਨਹੀਂ ਕਰਦੇ ਆ। ਨਰੇਗਾ ਵਾਲੇ ਵਿਚਾਰੇ ਪਹਾੜ ਡਾਹ ਛੱਡਦੇ ਜੇ, ਉਹ ਮਾੜਾ ਮੋਟਾ ਉੱਤੋਂ ਵੱਢ ਦਿੰਦੇ ਆ ਤੇ ਬਸ ਠੀਕ ਹੈ ਜੀ, ਫੇਰ ਉਹ ਕੁਝ।
ਘਰਾਂ ਦਾ ਵੀ ਕੋਈ ਨੁਕਸਾਨ ਹੋਇਆ?
ਘਰਾਂ ਦੀਆਂ ਵੀ ਕਈਆਂ ਦੀਆਂ ਛੱਤਾਂ ਡਿੱਗ ਪਈਆਂ ਨੇ। ਇੱਕ ਸਾਡੇ ਸਿੰਘਪੁਰੇ ਬੱਚਾ ਵਿਚਾਰਾ, ਉਹਦਾ ਸਾਰਾ ਘਰ ਹੀ ਡਿੱਗ ਪਿਆ। ਉਹਦਾ ਪਿਓ ਵੀ ਹੈ ਨਹੀਂਗਾ, ਉਹਦਾ ਪਿਓ ਵੀ ਹੈ ਨਹੀਂਗਾ, ਮਾਂ ਵੀ ਉਹਦੀ ਸਿੱਧੀ ਜੀ ਵਿਚਾਰੀ ਬਜ਼ੁਰਗ ਆ, ਤੇ ਘਰ ਉਹਦਾ ਸਾਰਾ ਡਿੱਗ ਪਿਆ। ਅਸੀਂ ਜਾ ਕੇ ਕੱਲ ਉਹਦਾ ਸਮਾਨ ਘਰੋਂ ਕੱਢ ਕੇ ਲਿਆਏ ਆ।
ਇਹ ਸਾਰਾ ਪਾੜ ਕਾਰਨ ਹੀ ਹੋਇਆ ਨੁਕਸਾਨ?
ਹਾਂਜੀ, ਪਾੜਾਂ ਕਾਰਨ ਹੀ ਹੋਇਆ, ਨਹੀਂ ਤੇ ਪਿੰਡਾਂ ਦੇ ਵਿੱਚ ਪਾਣੀ ਕਿੱਥੇ ਇੰਨਾ ਵੜਦਾ ਜਿੰਨਾ ਵੜ ਗਿਆ।
ਕਿੰਨੇ ਪਿੰਡਾਂ ਨੂੰ ਮਾਰ ਪਈ ਹੈ ਜਿਹੜੇ 8-10 ਪਾੜ ਤੁਸੀਂ ਕਹਿ ਰਹੇ ਹੋ?
ਇਹ 8-10 ਪਾੜ ਸਿੱਧੇ ਤੁਸੀਂ ਉੱਥੋਂ ਪਿੰਡੋਂ ਸਿੰਘਪੁਰੋਂ ਤੁਰ ਪਓ ਜਿੰਨਾ ਸਿੰਘਪੁਰੇ 'ਚ ਹੀ ਇੰਨੇ ਪੈ ਗਏ ਆ, 10-12 ਪਾੜ ਪੈ ਗਏ ਨੇ।
ਸਿੰਘਪੁਰੇ ਜਿੰਨੇ ਪਾੜ ਪੈ ਗਏ?
3 ਕਿਲੋਮੀਟਰ।
3 ਕਿਲੋਮੀਟਰ ਦੇ ਵਿੱਚ ਵਿੱਚ।
ਤੇ ਇਹ ਪਾੜਾਂ ਨੇ ਫਿਰ ਅੱਗੇ ਵੀ ਨੁਕਸਾਨ
ਪਾੜਾਂ ਨੇ ਨੁਕਸਾਨ ਆ ਸਾਡਾ। ਆਹ ਬੌਲੀ ਪਿੰਡ ਆ, ਬੌਲੀ ਪਿੰਡ ਦੇ ਵਿੱਚ ਕੁਛ ਨਹੀਂ ਰਹਿ ਗਿਆ।
ਪਿੰਡਾਂ ਦਾ ਨੁਕਸਾਨ ਕੀਤਾ।
ਅੱਛਾ, ਇੱਧਰ ਵੀਰ ਜੀ ਤੁਸੀਂ ਦੱਸਣਾ।